ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਨਿਊ ਹੋ, ਫਸਟ ਟਾਈਮ ਵਿਜ਼ਿਟ ਕੀਤਾ ਹੈ ਜੀ, ਅਸੀਂ ਦੱਸ ਦੇਣਾ ਚਾਹੁੰਦੇ ਹਾਂ, ਆਪਾਂ ਆਪਣੇ ਚੈਨਲ ਤੇ ਬਾਣੀ ਨਾਲ ਰਿਲੇਟਡ ਵੀਡੀਓ, ਸੱਚੀਆਂ ਹੱਡ ਬੀਤੀਆਂ ਤੇ ਮੋਟੀਵੇਸ਼ਨਲ ਵੀਡੀਓਜ਼ ਤੁਹਾਡੇ ਲਈ ਲੈ ਕੇ ਆਈ ਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤਾਂ ਮੇਰੇ ਚੈਨਲ ਨੂੰ ਪਲੀਜ਼ ਤੁਸੀਂ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਜਰੂਰ ਕਰਨਾ, ਤਾਂ ਕਿ ਜਦੋਂ ਅਸੀਂ ਨਵੀਂ ਵੀਡੀਓ ਅਪਲੋਡ ਕਰੀਏ ਤੇ ਮੇਰੇ ਸਾਰੇ ਭੈਣ ਭਰਾਵਾਂ ਦੇ ਕੋਲ ਪਹੁੰਚ ਜਾਇਆ ਕਰਨ ਜੀ। ਅੱਜ ਜਿਹੜੀ ਮੈਂ ਵੀਡੀਓ ਲੈ ਕੇ ਆਈ ਹਾਂ, ਬਾਣੀ ਨਾਲ ਰਿਲੇਟਡ ਵੀਡੀਓ ਆ। ਲਾਸਟ ਆਪਾਂ ਮੋਟੀਵੇਸ਼ਨਲ ਵੀਡੀਓਜ਼ ਪਾਈ ਸੀਗੀ। ਜੇ ਤੁਸੀਂ ਹਜੇ ਤੱਕ ਮੋਟੀਵੇਸ਼ਨਲ ਵੀਡੀਓ ਨਹੀਂ ਦੇਖੀ ਜੀ, ਉਹ ਤੁਸੀਂ ਜਰੂਰ ਦੇਖਿਓ। ਬਹੁਤ ਹੀ ਵਧੀਆ ਪਿਆਰੀ ਵੀਡੀਓ ਆ ਜੀ। ਉਸ ਵਿੱਚ ਤੁਹਾਨੂੰ ਜਰੂਰ ਕੁਝ ਨਾ ਕੁਝ ਸਿੱਖਣ ਨੂੰ ਜਰੂਰ ਮਿਲੂਗਾ, ਤੁਹਾਡੇ ਬੱਚਿਆਂ ਨੂੰ ਵੀ ਜਰੂਰ ਨਾ ਕੁਝ ਸਿੱਖਣ ਨੂੰ ਮਿਲੂਗਾ। ਖੁਦ ਵੀ ਸੁਣੋ ਤੇ ਬੱਚਿਆਂ ਨੂੰ ਵੀ ਸੁਣਾਓ। ਤੇ ਅੱਜ ਦੀ ਜਿਹੜੀ ਵੀਡੀਓ, ਜਿਵੇਂ ਤੁਸੀਂ ਥੰਬਨੇਲ ਦੇ ਵਿੱਚ ਦੇਖ ਚੁੱਕੇ ਹੋ ਕਿ ਜੇ ਤੁਹਾਡੇ ਜਿਹੜੇ ਘਰ ਦੇ ਮੈਂਬਰ ਆ, ਜਿਵੇਂ ਉਹ ਚਿੜਚਿੜੇ ਜਿਹੇ ਰਹਿੰਦੇ ਨੇ, ਤੁਹਾਡੇ ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ, ਕਲਾ ਕਲੇਸ਼ ਰਹਿੰਦਾ, ਈਵਨ ਜੇ ਤੁਹਾਡੇ ਬੱਚੇ ਵੀ ਤੁਹਾਡਾ ਕਹਿਣਾ ਨਹੀਂ ਮੰਨਦੇ, ਤੁਹਾਡੇ ਬੱਚੇ ਬਿਲਕੁਲ ਪੜ੍ਹਾਈ ਦੇ ਵਿੱਚ ਵੀ ਵਧੀਆ ਨਹੀਂ ਹੈਗੇ ਤੇ ਬਿਲਕੁਲ ਤੁਹਾਡੇ ਕਹਿਣੇ ਦੇ ਵਿੱਚ ਵੀ ਨਹੀਂ ਹੈਗੇ, ਪੁੱਠੇ ਜਵਾਬ ਦਿੰਦੇ ਨੇ, ਬਾਹਰ ਬੁਰੀ ਸੰਗਤ ਦੇ ਵਿੱਚ ਪੈ ਚੁੱਕੇ ਨੇ, ਸੋ ਉਹ ਪੇਰੈਂਟਸ ਲਈ ਵੀ ਇਹ ਵੀਡੀਓ ਬਹੁਤ ਹੀ ਕੰਮ ਦੀ ਹੋਣ ਵਾਲੀ ਆ। ਸੋ ਇਸ ਕਰਕੇ ਜਿਹੜੀ ਤੁਸੀਂ ਵੀਡੀਓ ਆ, ਪਲੀਜ਼ ਐਂਡ ਤੱਕ ਜ਼ਰੂਰ ਸੁਣਿਓ, ਕਿਉਂਕਿ ਹਰ ਇੱਕ ਚੀਜ਼ ਨੂੰ ਸਮਝਣ ਦੇ ਲਈ ਪਹਿਲਾਂ ਗੱਲ ਨੂੰ ਸੁਣਨਾ ਜ਼ਰੂਰੀ ਹੁੰਦਾ ਹੈ ਨਾ। ਸੋ ਇਸ ਕਰਕੇ ਵੀਡੀਓ ਨੂੰ ਬਹੁਤ ਜ਼ਿਆਦਾ ਲੌਂਗ ਨਾ ਕਰਦੇ ਹੋਏ ਆਪਾਂ ਵੀਡੀਓ ਕਰਦੇ ਹਾਂ ਜੀ ਸਟਾਰਟ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ ਕਿ ਮੈਂ ਥੰਬਨੇਲ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਕਿ ਉਹ ਤਿੰਨ ਕਿਹੜੀਆਂ ਚੀਜ਼ਾਂ ਵਾ ਕਿ ਜਿਹੜੀਆਂ ਆਪਾਂ ਜਦੋਂ ਕਰਾਂਗੇ, ਆਪਣੇ ਘਰ ਦੇ ਵਿੱਚ ਰੈਗੂਲਰ ਬੇਸ ਤੇ ਕਰਾਂਗੇ, ਤੇ ਉਹਦੇ ਨਾਲ ਤੁਹਾਡੇ ਘਰ ਦਾ ਮਾਹੌਲ ਵੀ ਬਦਲੂਗਾ, ਬੱਚਿਆਂ ਦਾ ਜਿਹੜਾ ਚਿੜਚਿੜਾਪਨ ਆ, ਜਿਹੜੇ ਬੱਚੇ ਤੁਹਾਡਾ ਕਹਿਣਾ ਨਹੀਂ ਮੰਨਦੇ ਜੀ, ਤੁਹਾਡੇ ਘਰ ਦੇ ਵਿੱਚ ਮੈਂਬਰਾਂ ਦੇ ਵਿੱਚ ਆਪਸੀ ਝਗੜੇ ਰਹਿੰਦੇ ਨੇ, ਕਲਾ ਕਲੇਸ਼ ਰਹਿੰਦੇ ਨੇ, ਉਹ ਕਿਵੇਂ ਦੂਰ ਹੋਣਗੇ, ਉਹ ਮੈਂ ਤੁਹਾਨੂੰ ਹੁਣ ਦੱਸੂੰਗੀ। ਸਭ ਤੋਂ ਪਹਿਲਾਂ ਆਪਾਂ ਕੀ ਨਹੀਂ ਕਰਨਾ, ਇਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਦੇਖੋ ਜੀ, ਕੀ ਹੁੰਦਾ ਵਾ, ਜਦੋਂ ਆਪਾਂ ਆਪਣੇ ਘਰ ਦੇ ਵਿੱਚ ਹਮ ਆਲਵੇਜ਼ ਆਪਣੇ ਬੱਚਿਆਂ ਦੇ ਜਦੋਂ ਆਪਾਂ ਬੈਡ ਬਿਹੇਵ ਦੇਖਦੇ ਹਾਂ ਜਾਂ ਉਹ ਪੜ੍ਹਨ ਦੇ ਵਿੱਚ ਵਧੀਆ ਨਹੀਂ ਹੁੰਦੇ ਹੈਗੇ ਜਾਂ ਫਿਰ ਉਹ ਕਹਿਣਾ ਨਹੀਂ ਮੰਨਦੇ ਹੈਗੇ, ਬੁਰੀ ਸੰਗਤ ਵਿੱਚ ਪੈ ਜਾਂਦੇ ਆ, ਉਦੋਂ ਆਪਾਂ ਮੋਸਟਲੀ ਕੀ ਹੁੰਦਾ ਕਿ ਜਦੋਂ ਆਪਣੇ ਰਿਸ਼ਤੇਦਾਰ ਵੀ ਆਉਂਦੇ ਨੇ ਨਾ, ਆਪਾਂ ਜਦੋਂ ਪੁੱਛਦੇ ਨੇ ਆਪਾਂ ਨੂੰ ਆ ਕੇ ਕਿ ਤੁਹਾਡਾ ਬੱਚਾ ਕਿਵੇਂ ਆ, ਹਨਾ, ਸੋ ਆਪਾਂ ਦੇਖੋ ਉਹਨਾਂ ਨਾਲ ਵੀ ਇਹੀ ਗੱਲ ਕਰਦੇ ਹਾਂ, ਜਿਵੇਂ ਕਿ ਨਹੀਂ, ਇਹ ਪੜ੍ਹਨ 'ਚ ਹੁਸ਼ਿਆਰ ਨਹੀਂ ਗਾ, ਇਹ ਨੰਬਰ ਨਹੀਂ ਵਧੀਆ ਲੈ ਕੇ ਆਉਂਦਾ, ਇਹ ਮੇਰਾ ਕਹਿਣਾ ਨਹੀਂ ਮੰਨਦਾ, ਹੈ ਨਾ, ਤੇ ਇਹ ਸਾਰਾ ਦਿਨ ਘਰ ਦੇ ਵਿੱਚ ਆਪਣੇ ਹੋਰ ਭੈਣਾਂ ਭਰਾਵਾਂ ਦੇ ਨਾਲ ਲੜਦਾ ਰਹਿੰਦਾ ਆ। ਸੋ ਆਪਾਂ ਜਦੋਂ ਨੈਗੇਟਿਵ ਗੱਲਾਂ ਬੋਲਦੇ ਹਾਂ ਨਾ, ਤੇ ਉਹ ਜਦੋਂ ਸਾਹਮਣੇ ਵਾਲਾ ਪਰਸਨ ਸੁਣਦਾ, ਉਹ ਵੀ ਨੈਗੇਟਿਵ ਹੀ ਫਿਰ ਸੋਚਦਾ ਤੇ ਨੈਗੇਟਿਵ ਹੀ ਉਹ ਵੀ ਮੂੰਹੋਂ ਕੱਢਦਾ ਕਿ ਹਾਂ, ਸਹੀ ਗੱਲ ਆ, ਇੱਦਾਂ ਨਹੀਂ ਕਰਨਾ ਚਾਹੀਦਾ, ਇਹ ਪੜ੍ਹਦਾ ਨਹੀਂ, ਇਹਨੂੰ ਪੜ੍ਹਨਾ ਚਾਹੀਦਾ ਵਾ, ਹੈ ਨਾ। ਸੋ ਕੀ ਹੁੰਦਾ ਵਾ, ਇੱਕ ਨੈਗੇਟਿਵ ਵੇਵਸ ਕ੍ਰੀਏਟ ਹੋ ਜਾਂਦੀਆਂ ਵਾ, ਜਿਹਦੇ ਦੇ ਨਾਲ ਜੀ ਜਦੋਂ ਆਪਾਂ ਹਮੇਸ਼ਾ ਆਲਵੇਜ਼ ਬੱਚੇ ਦੇ ਆਪਾਂ ਨੈਗੇਟਿਵ ਹੀ ਬੋਲੀ ਜਾਣਾ, ਨੈਗੇਟਿਵ, ਚਲੋ ਜੀ ਉਹ ਨੈਗੇਟਿਵ ਵੀ ਆ, ਉੱਪਰੋਂ ਆਪਾਂ ਵੀ ਨੈਗੇਟਿਵ ਤਰ੍ਹਾਂ ਉਹਨੂੰ ਟਰੀਟ ਕਰਾਂਗੇ ਨਾ, ਉਹ ਕਿਤੇ ਨਾ ਕਿਤੇ ਨੈਗੇਟਿਵ ਰਿਜ਼ਲਟ ਹੀ ਆਪਾਂ ਨੂੰ ਮਿਲਣੇ ਆ ਜੀ।
ਕਿਉਂਕਿ ਇੱਕ ਗੱਲ ਤੁਸੀਂ ਹਮੇਸ਼ਾ ਯਾਦ ਰੱਖਿਓ ਕਿ ਹਰ ਇੱਕ ਬੰਦੇ ਦੇ ਵਿੱਚ ਜੇ ਮਾੜੇ ਗੁਣ ਆ ਤੇ ਚੰਗੇ ਵੀ ਜ਼ਰੂਰ ਹੁੰਦੇ ਆ। ਜੇ ਤੁਹਾਡੇ ਬੱਚੇ ਦੇ ਵਿੱਚ ਦੋ ਗੁਣ ਮਾੜੇ ਆ ਨਾ, ਦੋ ਗੁਣ ਚੰਗੇ ਵੀ ਹੋਣਗੇ। ਉਹ ਤੁਸੀਂ ਪੇਰੈਂਟਸ ਨੂੰ ਦੇਖਣਾ ਵਾ ਕਿ ਸਾਡੇ ਬੱਚੇ ਦੇ ਵਿੱਚ ਕਿਹੜੀ ਚੀਜ਼ ਦੀ ਕੁਆਲਿਟੀ ਬੈਟਰ ਆ, ਕਿਹੜੀ ਚੀਜ਼ ਉਹਦੇ ਵਿੱਚ ਵਧੀਆ ਆ। ਕਿਉਂਕਿ ਮੋਸਟਲੀ ਐ ਨਹੀਂ ਹੁੰਦਾ ਜੀ, ਜੇ ਬੱਚਾ ਪੜ੍ਹਨ ਦੇ ਵਿੱਚ ਨਲਾਇਕ ਆ ਕਿ ਉਹ ਅੱਗੇ ਜਾ ਕੇ ਆਪਣੇ ਫਿਊਚਰ ਦੇ ਵਿੱਚ ਕੁਝ ਕਰ ਨਹੀਂ ਸਕਦਾ, ਇੱਦਾਂ ਕਦੀ ਨਹੀਂ ਹੁੰਦਾ। ਕਿਉਂਕਿ ਬਹੁਤ ਇੱਦਾਂ ਦੇ ਹੈਗੇ ਆ ਬੱਚੇ ਜਿਹੜੇ ਪੜ੍ਹਾ ਪੜ੍ਹਨ ਦੇ ਵਿੱਚ ਇੰਨੇ ਹੁਸ਼ਿਆਰ ਨਹੀਂ ਸੀ, ਪਰ ਉਹਨਾਂ ਨੇ ਆਪਣੇ ਫਿਊਚਰ ਨੂੰ ਬਹੁਤ ਵਧੀਆ ਅੱਗੇ ਜਾ ਕੇ ਕੰਮ ਕੀਤਾ, ਬਿਜ਼ਨਸ ਸੰਭਾਲਿਆ। ਤੇ ਤੁਸੀਂ ਦੇਖ ਸਕਦੇ ਹੋ ਜਿਵੇਂ ਅੰਬਾਨੀ, ਤੁਸੀਂ ਉਹਨਾਂ ਦਾ ਫਿਊਚਰ, ਉਹਨਾਂ ਦੇ ਤੁਸੀਂ ਪਾਸਟ ਵਿੱਚ ਜਾ ਕੇ ਦੇਖੋ ਉਹਨਾਂ ਨੇ ਕਿੱਦਾਂ ਦੀਆਂ ਮੁਸ਼ਕਲਾਂ ਝੱਲੀਆਂ ਸੀਗੀਆਂ, ਹਨਾ। ਬਹੁਤ ਜ਼ਿਆਦਾ ਪੜ੍ਹੇ ਲਿਖੇ ਨਹੀਂ ਸੀਗੇ, ਕਿੰਨਾ ਬਿਜ਼ਨਸ ਕ੍ਰੀਏਟ ਕੀਤਾ ਉਹਨਾਂ ਨੇ। ਸੋ ਬਹੁਤ ਜ਼ਿਆਦਾ ਇੱਦਾਂ ਦੇ ਬੱਚੇ ਹੁੰਦੇ ਆ। ਕਈ ਬੱਚਿਆਂ ਦੇ ਵਿੱਚ ਪੜ੍ਹਨ ਦਾ ਗੁਣ ਨਹੀਂ ਹੁੰਦਾ, ਹੋ ਸਕਦਾ ਉਹਨਾਂ ਦੇ ਵਿੱਚ ਖੇਡ ਵੱਲੋਂ ਉਹ ਵਧੀਆ ਹੋਣ, ਹਨਾ। ਤੁਸੀਂ ਦੇਖੋ ਤੁਹਾਡਾ ਬੱਚਾ ਕਿਹੜੇ ਫੀਲਡ ਦੇ ਵਿੱਚ ਜਾ ਸਕਦਾ, ਕਿਹਦੇ ਵਿੱਚ ਉਹਨੂੰ ਇੰਟਰਸਟ ਆ। ਤੇ ਜਦੋਂ ਤੁਸੀਂ ਆਪਣੇ ਬੱਚੇ ਦੇ ਜਿਹੜੀਆਂ ਬੈਡ ਕੁਆਲਿਟੀਜ਼ ਆ ਉਹਨੂੰ ਸਾਈਡ ਤੇ ਕਰਕੇ ਨਾ, ਕਿਤੇ ਨਾ ਕਿਤੇ ਜਿਹੜੀਆਂ ਉਹਦੇ ਵਿੱਚ ਕੋਈ ਚੰਗੀ ਕੁਆਲਿਟੀ ਆ, ਤੁਸੀਂ ਉਹਦੀ ਤਾਰੀਫ ਕਰਿਆ ਕਰੋ ਉਹਦੇ ਸਾਹਮਣੇ। ਤੁਸੀਂ ਦੇਖਿਓ ਜਦੋਂ ਤੁਸੀਂ ਇੱਦਾਂ ਕਰੋਗੇ ਨਾ, ਉਹਦੇ ਵਿੱਚ ਪੋਜ਼ੀਟਿਵਿਟੀ ਆਊਗੀ, ਤੇ ਜਦੋਂ ਪੋਜ਼ੀਟਿਵਿਟੀ ਆਊਗੀ ਉਹਦੇ ਫੇਸ ਤੇ ਇੱਕ ਅਲੱਗ ਰੌਣਕ ਹੋਊਗੀ। ਆਪਾਂ ਉਹੀ ਰੌਣਕ ਨੂੰ ਬਰਕਰਾਰ ਰੱਖਣਾ ਵਾ। ਜਦੋਂ ਆਪਾਂ ਆਪਣੇ ਬੱਚੇ ਨਾਲ ਪੋਜ਼ੀਟਿਵ ਵੇ 'ਚ ਗੱਲਾਂ ਕਰਾਂਗੇ, ਆਪਣੇ ਮਾਂ ਪਿਓ ਜਿਹੜੇ ਹੈਗੇ ਆ, ਚਲੋ ਆਪਾਂ ਮਾਂ ਪਿਓ ਗਲਤ ਨਹੀਂ ਹੈਗੇ, ਆਪਾਂ ਆਪਣੇ ਬੱਚੇ ਦੀ ਫਿਕਰ ਕਰਦੇ ਹਾਂ, ਪਰ ਗੱਲ ਆਹ ਹੋ ਜਾਂਦੀ ਆ ਕਿ ਆਪਣਾ ਜਿਹੜਾ ਸੋਚਣ ਦਾ ਢੰਗ ਵਾ ਉਹ ਸਹੀ ਨਹੀਂ ਹੈਗਾ ਜੀ। ਆਪਣੀ ਜਿਹੜਾ ਉਹਨਾਂ ਨੂੰ ਸਹੀ ਕਰਨ ਦਾ, ਉਹਨਾਂ ਨੂੰ ਆਪਾਂ ਸੋਚਦੇ ਹਾਂ ਕਿ ਆਪਾਂ ਇਹਨਾਂ ਨੂੰ ਡਾਂਟ ਫਟਕਾਰ ਕੇ ਲਾਈਨ ਤੇ ਜਿਹੜਾ ਉਹ ਆਪਾਂ ਲੈ ਕੇ ਆਉਂਦੇ ਹਾਂ, ਉਹਨਾਂ ਨੂੰ ਨੈਗੇਟਿਵ ਬੋਲ ਕੇ, ਉਹ ਤਰੀਕਾ ਨਹੀਂ ਸਹੀ। ਆਪਾਂ ਉਹੀ ਤਰੀਕਾ ਸੁਧਾਰਨਾ ਤੇ ਉਹੀ ਆਪਾਂ ਅੱਜ ਵੀਡੀਓ ਦੇ ਵਿੱਚ ਗੱਲ ਕਰਾਂਗੇ ਤੁਹਾਡੇ ਨਾਲ, ਤੇ ਕਿਹੜੀਆਂ ਉਹ ਚੀਜ਼ਾਂ ਵਾ ਕਿ ਜਿਹਦੇ ਨਾਲ ਆਪਾਂ ਆਪਣੇ ਘਰ ਦੇ ਵਿੱਚ ਪੋਜ਼ੀਟਿਵਿਟੀ ਲੈ ਕੇ ਆ ਸਕਦੇ ਹਾਂ। ਹੁਣ ਤੁਸੀਂ ਇੱਕ ਚੀਜ਼ ਹੋਰ, ਮੈਂ ਤੁਹਾਨੂੰ ਐਗਜ਼ਾਮਪਲ ਫੋਰ ਐਗਜ਼ਾਮਪਲ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਤੁਸੀਂ ਮੰਨ ਲਓ ਮੈਂ ਆ ਰੂਮ ਦੇ ਵਿੱਚ ਬੈਠੀ ਹਾਂ ਤੇ ਮੈਂ ਹੁਣ ਰੂਮ ਦੇ ਵਿੱਚ ਬੈਠ ਕੇ ਹਮੇਸ਼ਾ ਨੈਗੇਟਿਵ ਹੀ ਸੋਚੀ ਜਾਣਾ, ਨੈਗੇਟਿਵ ਗੱਲਾਂ ਕਰੀ ਜਾਣੀਆਂ। ਸੋ ਕਿਤੇ ਨਾ ਕਿਤੇ ਨਾ ਤੁਸੀਂ ਦੇਖਣਾ ਕਿ ਰੂਮ ਦਾ ਇੱਕ ਮਾਹੌਲ ਜਿਹਾ ਬਦਲ ਜਾਣਾ, ਨੈਗੇਟਿਵਿਟੀ ਆਉਣ ਲੱਗ ਜਾਣੀ, ਬੰਦੇ ਜਿਹੜਾ ਸਾਹਮਣੇ ਵਾਲਾ ਸੁਣਦਾ ਉਹਦੇ ਮਨ ਵਿੱਚ ਵੀ ਨੈਗੇਟਿਵਿਟੀ ਆਉਣ ਲੱਗ ਜਾਣੀ ਆ ਸੁਣ ਕੇ, ਤੇ ਇੱਕ ਨੈਗੇਟਿਵ ਜਿਹਾ ਮਾਹੌਲ ਕ੍ਰੀਏਟ ਹੋ ਜਾਊਗਾ। ਹੁਣ ਇਹਦੇ ਉਦਾਹਰਨ ਵਜੋਂ ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦਿੰਦੀ। ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਆਪਾਂ ਕਿਉਂ ਕਹਿੰਦੇ ਹਾਂ ਕਿ ਗੁਰਦੁਆਰਾ ਸਾਹਿਬ ਬਹੁਤ ਸਕੂਨ ਆ, ਕਿ ਗੁਰਦੁਆਰਾ ਸਾਹਿਬ ਜਾ ਕੇ ਆਪਣੇ ਘਰ ਦੇ ਵਿੱਚ ਆਪਾਂ ਨੂੰ ਲੱਖਾਂ ਟੈਨਸ਼ਨਾਂ ਹੋਣ, ਪਰ ਗੁਰਦੁਆਰਾ ਸਾਹਿਬ ਜਾ ਕੇ ਆਪਾਂ ਚਾਹੇ ਅੱਧਾ ਘੰਟਾ ਉੱਥੇ ਬਤੀਤ ਕਰੀਏ, ਘੰਟਾ ਬਤੀਤ ਕਰੀਏ, ਤੁਸੀਂ ਦੇਖਣਾ ਇੱਕ ਘੰਟੇ ਦੇ ਵਿੱਚ ਤੁਸੀਂ ਚਾਹੇ ਅੱਧਾ ਘੰਟਾ ਉੱਥੇ ਤੁਹਾਨੂੰ ਕੋਈ ਆਪਣੀ ਪਰੇਸ਼ਾਨੀ ਨਹੀਂ, ਤੁਸੀਂ ਉਹ ਹਾਵੀ ਨਹੀਂ ਹੋਊਗੀ ਤੁਹਾਡੇ ਦਿਮਾਗ ਤੇ, ਹਨਾ। ਜਿੱਦਾਂ ਆਪਾਂ ਘਰ ਦੇ ਵਿੱਚ ਰਹਿ ਕੇ ਟੈਨਸ਼ਨਸ ਨੂੰ ਆਪਣੇ ਦਿਮਾਗ ਤੇ ਹਾਵੀ ਕਰ ਲੈਂਦੇ ਹਾਂ, ਉੱਥੇ ਜਾ ਕੇ ਕਿੰਨਾ ਰਿਲੈਕਸ ਫੀਲ ਹੁੰਦਾ ਆ ਕਿਤੇ ਨਾ ਕਿਤੇ ਮਾਈਂਡ ਤੇ, ਕਿਉਂਕਿ ਉੱਥੇ ਪੋਜ਼ੀਟਿਵਿਟੀ ਆ ਜੀ। ਉੱਥੇ ਚੌਵੀ ਘੰਟੇ ਬਾਣੀ ਪੜ੍ਹੀ ਜਾਂਦੀ ਆ, ਉੱਥੇ ਕੀਰਤਨ ਹੁੰਦਾ ਆ, ਤੇ ਉੱਥੇ ਜਿਹੜਾ ਮਾਹੌਲ ਆ ਨਾ ਉਹ ਬਹੁਤ ਪੋਜ਼ੀਟਿਵ ਹੁੰਦਾ ਆ, ਤੇ ਉਹ ਪੋਜ਼ੀਟਿਵ ਹੀ ਆਪਣੇ ਮਨ ਤੇ ਅਸਰ ਕਰਦਾ। ਜਦੋਂ ਆਪਾਂ ਉੱਥੇ ਜਾਂਦੇ ਹਾਂ, ਆਪਾਂ ਕੁਝ ਟਾਈਮ ਲਈ ਆਪਣੀਆਂ ਜਿਹੜੀਆਂ ਵੀ ਤਕਲੀਫਾਂ ਆ, ਆਪਣੀ ਜਿਹੜੀਆਂ ਵੀ ਟੈਨਸ਼ਨਸ ਆ, ਉਹਨਾਂ ਨੂੰ ਆਪਾਂ ਕੁਝ ਟਾਈਮ ਦੇ ਲਈ ਆਪਾਂ ਭੁੱਲ ਜਾਂਦੇ ਆ ਜੀ।
ਤੇ ਇੱਦਾਂ ਹੀ ਆਪਣੇ ਘਰ ਦਾ ਮਾਹੌਲ ਆ ਜੀ। ਜੇ ਆਪਾਂ ਆਪਣੇ ਘਰ ਦੇ ਵਿੱਚ ਬਾਣੀ ਪੜ੍ਹਾਂਗੇ, ਪੋਜ਼ੀਟਿਵ ਗੱਲਾਂ ਹੀ ਬੋਲਾਂਗੇ ਨਾ, ਤੇ ਉਹਦੇ ਆਪ ਨਾਲ ਆਪਣਾ ਤਾਂ ਮਾਈਂਡ ਪੋਜ਼ੀਟਿਵ ਰਹੂਗਾ, ਨਾਲ ਦੇ ਨਾਲ ਜਿਹੜੇ ਆਪਣੇ ਘਰ ਦੇ ਵਿੱਚ ਚਾਹੇ ਬੱਚੇ ਆ, ਚਾਹੇ ਤੁਹਾਡਾ ਹਸਬੈਂਡ ਆ, ਤਾਂ ਕੋਈ ਵੀ ਫੈਮਿਲੀ ਮੈਂਬਰਸ ਆ ਤੁਹਾਡੇ, ਚਾਹੇ ਸੱਸ ਸਹੁਰਾ ਆ, ਚਾਹੇ ਤੁਸੀਂ ਹੋ, ਤੁਹਾਡੇ ਸਾਰਿਆਂ ਦੇ ਮਾਈਂਡ ਫਰੈਸ਼ ਰਹਿਣਗੇ, ਤੁਹਾਡੇ ਮਾਈਂਡ ਮਾਈਂਡ ਦੇ ਵਿੱਚ ਪੋਜ਼ੀਟਿਵਿਟੀ ਰਹੂਗੀ। ਸੋ ਇਸ ਕਰਕੇ ਤੁਸੀਂ ਆਪਣੇ ਬੱਚੇ ਦੀਆਂ ਜਿਹੜੀਆਂ ਤੁਸੀਂ ਪੋਜ਼ੀਟਿਵ ਗੱਲਾਂ ਆ, ਤੁਸੀਂ ਪੋਜ਼ੀਟਿਵ ਜਿਹੜੀਆਂ ਆਦਤਾਂ ਵਾ, ਉਹਨਾਂ ਦੀ ਤਾਰੀਫ ਕਰਨੀ ਸ਼ੁਰੂ ਕਰੋ। ਤੁਸੀਂ ਦੇਖਣਾ ਤੁਹਾਡੇ ਬੱਚੇ ਦੇ ਵਿੱਚ, ਤੁਹਾਡੇ ਬੱਚੇ ਦੇ ਨੇਚਰ ਦੇ ਵਿੱਚ ਚੇਂਜ ਆਉਣਾ ਸ਼ੁਰੂ ਹੋ ਜਾਊਗਾ। ਤੇ ਬਾਕੀ ਹੋਰ ਜਿਹੜਾ ਕੰਮ ਕਰਨਾ ਉਹ ਵੀ ਹੁਣ ਮੈਂ ਤੁਹਾਨੂੰ ਦੱਸੂੰਗੀ ਕਿ ਤਿੰਨ ਚੀਜ਼ਾਂ ਕਿਹੜੀਆਂ ਨੇ। ਸਭ ਤੋਂ ਪਹਿਲਾਂ ਜੀ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਤੁਸੀਂ ਨੰਬਰ ਇੱਕ ਤੇ ਜਿਹੜੀ ਹੁਣ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਤੁਸੀਂ ਜਦੋਂ ਅੰਮ੍ਰਿਤ ਵੇਲੇ ਉੱਠੋ ਜੀ, ਅੰਮ੍ਰਿਤ ਵੇਲੇ ਉੱਠ ਕੇ ਤੁਸੀਂ japjisahib ਜੀ ਦਾ ਪਾਠ ਤੇ chopaisahib ਜੀ ਦਾ ਪਾਠ, ਠੀਕ ਹੈ ਜੀ, ਅਰਦਾਸ ਕਰਨੀ ਆ, ਕੋਲ ਜਲ ਰੱਖਣਾ ਵਾ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ ਜ਼ਰੂਰ ਜੀ। ਇਸ਼ਨਾਨ ਕਰਕੇ ਤੁਸੀਂ ਧੂਪ ਬੱਤੀ ਜਿੱਥੇ ਆਪਣੀ ਲਗਾਉਂਦੇ ਹੋ ਉੱਥੇ ਬੈਠ ਕੇ ਤੁਸੀਂ ਪਾਠ ਕਰਨਾ ਵਾ japjisahib ਦਾ ਤੇ chopaisahib ਜੀ ਦਾ ਪਾਠ ਕਰਨਾ, ਜਲ ਕੋਲ ਰੱਖਣਾ। ਤੇ ਜਦੋਂ ਉਸ ਤੋਂ ਬਾਅਦ ਤੁਸੀਂ ਜਦੋਂ ਪਾਠ ਕਰ ਲਿਆ, ਅਰਦਾਸ ਕਰ ਲਈ, ਤੇ ਅਰਦਾਸ ਤੋਂ ਬਾਅਦ ਜੀ ਤੁਸੀਂ ਜਿਹੜਾ ਉਹ ਜਲ ਵਾ, ਤੁਸੀਂ ਉਹ ਸਾਰੇ ਘਰ ਦੇ ਵਿੱਚ ਛਿੱਟਾ ਦੇਣਾ ਜੀ ਉਸ ਜਲ ਦਾ। ਹਰ ਇੱਕ ਰੂਮ ਦੇ ਵਿੱਚ, ਹਾਂ ਕਿਚਨ ਵਿੱਚ, ਈਵਨ ਤੁਹਾਡੇ ਜੇ ਉੱਪਰ ਕੋਠੇ ਤੇ ਜਾ ਕੇ ਘਰ ਦੇ ਕੋਨੇ-ਕੋਨੇ 'ਚ ਤੁਸੀਂ ਬਾਥਰੂਮਾਂ ਵਿੱਚ ਛਿੱਟਾ ਨਹੀਂ ਦੇਣਾ, ਤੁਸੀਂ ਬਾਕੀ ਸਾਰੇ ਘਰ ਦੇ ਵਿੱਚ ਛਿੱਟਾ ਦੇਣਾ ਵਾ ਉਹਦਾ। ਉਸ ਤੋਂ ਬਾਅਦ ਜਿਹੜਾ ਉਹ ਜਲ ਆਇਆ ਜੀ, ਜਲ ਵਾ, ਤੁਸੀਂ ਜਿਹੜਾ ਬਾਣੀ ਪੜ੍ਹੀ ਹੋਈ ਆ, ਉਹ ਤੁਸੀਂ ਜਲ ਨੂੰ ਤੁਸੀਂ ਸਾਰਿਆਂ ਨੇ ਛਕਣਾ ਵਾ। ਤੁਸੀਂ ਵੀ ਛਕਣਾ, ਆਪਣੇ ਬੱਚਿਆਂ ਨੂੰ ਵੀ ਛਕਾਉਣਾ, ਆਪਣੇ ਹਸਬੈਂਡ ਨੂੰ ਛਕਾਉਣਾ, ਠੀਕ ਹੈ ਜੀ, ਘਰ ਦੇ ਵਿੱਚ ਜਿਹੜੇ ਮੈਂਬਰ ਨੇ ਸਾਰਿਆਂ ਨੂੰ ਛਕਾਉਣਾ ਜੀ ਤੁਸੀਂ ਉਹ, ਠੀਕ ਹੈ ਜੀ। ਤੇ ਇੱਕ ਚੀਜ਼ ਤੁਸੀਂ ਯਾਦ ਰੱਖੋ, ਕਦੀ ਵੀ ਜਿਹੜਾ ਜਲ ਵਾ ਉਹ ਚਾਹ ਦੇ ਵਿੱਚ ਪਾ ਕੇ ਨਹੀਂ ਦੇਣਾ, ਨਾ ਤੁਸੀਂ ਚਾਹ ਬਣਾਉਂਦੇ ਹੋਏ ਜਲ ਉਹਦੇ ਵਿੱਚ ਪਾਉਣਾ ਆ। ਜਿਹੜਾ ਜਲ ਵਾ ਜੀ ਉਹ ਤੁਸੀਂ ਜਿੱਦਾਂ ਤੁਸੀਂ ਬੱਚੇ ਤੁਹਾਡੇ ਪਾਣੀ ਪੀਂਦੇ ਨੇ ਉਹਨਾਂ ਵਿੱਚ ਪਾ ਦਿਓ, ਜਾਂ ਫਿਰ ਜਿੱਦਾਂ ਫਰਿੱਜ ਵਿੱਚ ਤੁਸੀਂ ਪਾਣੀ ਰੱਖਦੇ ਹੋ ਬੋਤਲਾਂ ਦੇ ਵਿੱਚ ਭਰ ਕੇ, ਤੁਸੀਂ ਉਹਦੇ ਵਿੱਚ ਜਲ ਪਾ ਦਿਓ, ਜਿਵੇਂ ਲੱਸੀ ਦੇ ਵਿੱਚ ਤੁਸੀਂ ਪਾ ਕੇ ਦੇ ਸਕਦੇ ਹੋ, ਜਾਂ ਤੁਸੀਂ ਡਾਇਰੈਕਟ ਵੀ ਪੀ ਸਕਦੇ ਹੋ, ਛਕ ਸਕਦੇ ਹੋ ਜੀ, ਠੀਕ ਹੈ। ਤੇ ਇਹ ਤੁਸੀਂ ਕੰਮ ਜ਼ਰੂਰ ਕਰਨਾ, ਕਿਉਂਕਿ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਆਪਣਾ ਮਾਈਂਡ ਉਦੋਂ ਪੋਜ਼ੀਟਿਵ ਹੁੰਦਾ ਆ। ਉਦੋਂ ਜਿਹੜੀਆਂ ਬਾਣੀ ਦੀਆਂ ਜਿਹੜੀਆਂ ਅੰਮ੍ਰਿਤ, ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਜਿਹੜੀ ਉਹ ਜੀ ਇੱਕ ਪੋਜ਼ੀਟਿਵ ਵਾਈਬਸ ਆ ਨਾ, ਕਿਉਂਕਿ ਆਪਾਂ ਮਨ 'ਚ ਇਹ ਸੋਚ ਕੇ ਪਾਠ ਕਰਨਾ ਵਾ ਕਿ ਆਪਣੇ ਘਰ ਦੇ ਵਿੱਚੋਂ ਸਾਰੀ ਨੈਗੇਟਿਵਿਟੀ ਚਲੀ ਜਾਣੀ ਆ ਤੇ ਆਪਣੇ ਘਰ ਦੇ ਵਿੱਚ ਬਾਣੀ ਪੜ੍ਹ ਕੇ ਪੋਜ਼ੀਟਿਵਿਟੀ ਆਉਣੀ ਆ। ਤੇ ਉਹ ਪੋਜ਼ੀਟਿਵਿਟੀ ਜਦੋਂ ਤੁਸੀਂ ਬਾਣੀ ਪੜ੍ਹਨੀ ਆ ਨਾ, ਉਹ ਕਿਤੇ ਨਾ ਕਿਤੇ ਪਾਣੀ ਦੇ ਵਿੱਚ ਅਟਰੈਕਟ ਹੋਣੀ ਆ ਉਹ ਪੋਜ਼ੀਟਿਵਿਟੀ, ਤੇ ਉਹ ਪੋਜ਼ੀਟਿਵਿਟੀ ਆਪਾਂ ਛਿੱਟਾ ਵੀ ਦੇਣਾ ਤੇ ਘਰ ਦੇ ਜੀਆਂ ਨੂੰ ਵੀ ਛਕਾਉਣਾ, ਉਹ ਪੋਜ਼ੀਟਿਵਿਟੀ ਆਪਣੇ ਘਰ ਦੇ ਵਿੱਚ ਵੀ ਆਊਗੀ, ਆਪਣੇ ਜੀਆਂ ਦੇ ਵਿੱਚ ਵੀ ਆਊਗੀ, ਠੀਕ ਹੈ ਜੀ। ਸੈਕਿੰਡ ਤੁਸੀਂ ਕੀ ਕਰਨਾ ਜੀ, ਸੈਕਿੰਡ ਨੰਬਰ ਤੇ ਜੀ, ਤੁਸੀਂ ਜਦੋਂ ਵੀ ਆਪਣੇ ਘਰ ਦੇ ਵਿੱਚ ਤੁਸੀਂ ਪ੍ਰਸ਼ਾਦਾ ਬਣਾਉਣਾ, ਖਾਸ ਕਰਕੇ ਜਦੋਂ ਤੁਸੀਂ ਜਿੱਦਾਂ ਤੁਹਾਡੇ ਬੱਚੇ ਜਿਹੜੇ ਤਾਂ ਵਾਕਈ ਕਹਿਣਾ ਨਹੀਂ ਮੰਨਦੇ, ਬਿਲਕੁਲ ਬੁਰੀ ਸੰਗਤ ਦੇ ਵਿੱਚ ਨੇ, ਤੁਹਾਡਾ ਬਿਲਕੁਲ ਵੀ ਉਹਨਾਂ ਦੇ ਬੱਚਿਆਂ ਦਾ ਤੁਹਾਡੇ ਪੜ੍ਹਾਈ ਦੇ ਵਿੱਚ ਨਹੀਂ ਮਨ ਲੱਗ ਰਿਹਾ ਹੈਗਾ, ਤੇ ਤੁਸੀਂ ਫਿਰ ਉਹ ਰੋਟੀ ਬਣਾਉਣ ਟਾਈਮ ਜਦੋਂ ਤੁਸੀਂ ਪ੍ਰਸ਼ਾਦਾ ਬਣਾਉਣਾ ਆ, ਤੁਸੀਂ moolmantar ਦਾ ਜਾਪ ਜ਼ਰੂਰ ਕਰਨਾ। ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਚਾਹੇ ਚਾਹ ਬਣਾਉਂਦੇ ਹੋ, ਚਾਹੇ ਤੁਸੀਂ ਰੋਟੀ ਬਣਾਉਣ ਟਾਈਮ, ਚਾਹੇ ਤੁਸੀਂ ਸਬਜ਼ੀ ਬਣਾਉਣੀ ਆ, ਤੁਸੀਂ moolmantar Sahib ji ਦਾ ਜਾਪ ਤੁਸੀਂ ਉਹ ਟਾਈਮ ਜ਼ਰੂਰ ਤੁਸੀਂ ਕਰਨਾ ਆ ਜੀ। ਉਹਦੇ ਨਾਲ ਕੀ ਹੋਊਗਾ? ਦੇਖੋ ਜੀ, ਪੋਜ਼ੀਟਿਵਿਟੀ ਆਊਗੀ। ਜਦੋਂ ਆਪਾਂ ਪ੍ਰਸ਼ਾਦਾ ਬਣਾਉਣਾ ਆ, ਪੋਜ਼ੀਟਿਵਿਟੀ, ਜਦੋਂ ਆਪਾਂ ਮਨ ਖੁਸ਼ ਹੋਊਗਾ, ਬਾਣੀ ਪੜ੍ਹ ਕੇ ਆਪਾਂ ਪ੍ਰਸ਼ਾਦਾ ਤਿਆਰ ਕਰਾਂਗੇ, ਤੇ ਉਹ ਪ੍ਰਸ਼ਾਦਾ ਜਦੋਂ ਬੱਚੇ ਖਾਣ ਖਾਣਗੇ ਨਾ, ਉਹਨਾਂ 'ਚ ਪੋਜ਼ੀਟਿਵਿਟੀ ਆਊਗੀ। ਠੀਕ ਹੈ ਜੀ। ਜੇ ਆਪਾਂ ਆਪਣਾ ਮਨ ਨੂੰ ਦੁਖੀ ਰੱਖ ਕੇ ਪ੍ਰਸ਼ਾਦਾ ਬਣਾਵਾਂਗੇ, ਮਨ ਦੇ ਵਿੱਚ ਨੈਗੇਟਿਵਿਟੀ ਰੱਖ ਕੇ ਪ੍ਰਸ਼ਾਦਾ ਬਣਾਵਾਂਗੇ, ਉਹੀ ਨੈਗੇਟਿਵਿਟੀ ਫਿਰ ਖਾਣ ਵਾਲੇ ਦੇ ਮਨ ਤੇ ਜਾਊਗੀ ਜੀ। ਤੇ ਇਹ ਚੀਜ਼ਾਂ ਵੀ ਬਹੁਤ ਅਸਰ ਕਰਦੀਆਂ ਨੇ। ਤੁਸੀਂ ਮੇਰੇ ਕਹੇ ਤੇ ਇਹ ਤੁਸੀਂ ਜ਼ਰੂਰ ਕਰੋ। ਤੇ ਇਹ ਨਹੀਂ ਹੈਗਾ ਅੱਜ ਕਰ ਲਿਆ, ਦੋ ਦਿਨ ਫਿਰ ਨਹੀਂ ਕੀਤਾ। ਫਿਰ ਇਹ ਤੁਸੀਂ ਜਿਹੜੇ ਮੈਂ ਤੁਹਾਨੂੰ ਕੰਮ ਦੱਸ ਰਹੀ ਹਾਂ ਤਿੰਨ, ਇੱਕ ਹੁਣ ਜਿਹੜਾ ਰਹਿ ਗਿਆ ਉਹ ਮੈਂ ਦੱਸੂਗੀ। ਤੁਸੀਂ ਇਹ ਤਿੰਨ ਕੰਮ ਤਾਂ ਕਰਨੇ ਹੀ ਕਰਨੇ ਆ ਜੀ, ਬਿਲਕੁਲ ਕੋਈ ਨਾਗਾ ਨਹੀਂ ਪਾਉਣਾ, ਡੇਲੀ ਕਰਨੇ ਆ। ਕਿਉਂਕਿ ਜਦੋਂ ਆਪਾਂ ਡੇਲੀ ਕਰਨਾ ਨਾ, ਡੇਲੀ ਕਰਨ ਦੇ ਨਾਲ ਹੀ ਜੀ ਤੁਹਾਨੂੰ ਰਿਜ਼ਲਟ ਮਿਲਣਗੇ। ਤੇ ਮੈਂ ਇੱਕ ਵਾਰੀ ਫਿਰ ਰਿਕੁਐਸਟ ਕਰ ਰਹੀ ਹਾਂ, ਇਹ ਨਹੀਂ ਹੈਗਾ ਤੁਸੀਂ ਅੱਜ ਕਰ ਲਿਆ, ਦੋ ਦਿਨ ਬਾਅਦ ਤੁਸੀਂ ਪਾਠ ਨਹੀਂ ਕੀਤਾ, ਫਿਰ ਤੁਸੀਂ ਤਿੰਨ ਦਿਨ ਦਾ ਗੈਪ ਪਾ ਲਿਆ। ਤੁਸੀਂ ਜਿੱਦਣ ਸਟਾਰਟ ਕਰਨਾ ਨਾ, ਉਸ ਤੋਂ ਇੱਕ ਮਹੀਨਾ ਤੁਸੀਂ ਡੇਲੀ ਕਰੋ, ਡੇਲੀ ਬਿਨਾਂ ਨਾਗਾ ਪਾਏ। ਤੁਸੀਂ ਛਿੱਟਾ ਵੀ ਦਿਓ ਘਰ ਦੇ ਵਿੱਚ ਸਾਰੇ, ਜੋ ਤੁਸੀਂ ਜਲ ਦਾ ਤੁਸੀਂ ਆਪ ਵੀ ਛਕੋ, ਤੇ ਪਲੱਸ ਜਦੋਂ ਤੁਸੀਂ ਰੋਟੀ ਪਾਣੀ ਬਣਾਉਣਾ ਆ, ਉਦੋਂ ਤੁਸੀਂ moolmantar ਦਾ ਜਾਪ ਜ਼ਰੂਰ ਕਰਨਾ ਆ ਜੀ। ਤੇ ਜਦੋਂ ਤੁਸੀਂ ਛਿੱਟਾ ਦੇਣਾ, ਤੁਸੀਂ ਮਨ ਦੇ ਵਿੱਚ waheguru ਜੀ ਨੂੰ ਕਹਿਣਾ ਕਿ ਹੇ ਮੇਰੇ waheguru ਸੱਚੇ ਪਾਤਸ਼ਾਹ, ਧੰਨ ਧੰਨ ਸ਼੍ਰੀ ਗੁਰੂ gurugranthsahib ਜੀ ਮਹਾਰਾਜ, ਸਾਡੇ ਘਰ ਦੇ ਵਿੱਚ ਜਿੰਨ ਕੋਈ ਵੀ ਨੈਗੇਟਿਵਿਟੀ ਆ ਉਹਨੂੰ ਤੁਸੀਂ ਦੂਰ ਕਰੋ, ਤੇ ਆਪਣੀ ਤੁਸੀਂ ਘਰ ਦੇ ਵਿੱਚ ਤੁਸੀਂ ਆਪਣਾ ਮਿਹਰ ਭਰਿਆ ਹੱਥ ਰੱਖੋ ਸਾਰੇ ਜੀਆਂ ਤੇ। ਤੇ ਦੇਖੋ ਜੀ, ਤੁਸੀਂ ਜਦੋਂ ਇਦਾਂ ਕਹਿ ਕੇ ਤੁਸੀਂ ਜਦੋਂ ਜਲ ਦਾ ਛਿੜਕਾਅ ਕਰਨਾ ਆ ਨਾ ਸਾਰੇ ਘਰ ਦੇ ਵਿੱਚ ਇੱਕ ਪੋਜ਼ਿਟਿਵ ਮਾਈਂਡ ਦੇ ਨਾਲ, ਤੁਸੀਂ ਦੇਖਿਓ ਇੱਕ ਮਹੀਨਾ ਜਦੋਂ ਲਗਾਤਾਰ ਤੁਸੀਂ ਕਰੋਗੇ ਨਾ, ਤੁਹਾਨੂੰ ਖੁਦ ਰਿਜ਼ਲਟ ਦਿਖਣ ਨੂੰ ਮਿਲੂਗਾ। ਤੁਹਾਨੂੰ ਆਪਣੇ ਜੀਆਂ ਦੇ ਸੁਭਾਅ ਵਿੱਚ ਵੀ ਫਰਕ ਦਿਖਣ ਨੂੰ ਮਿਲੂਗਾ, ਤੁਹਾਡੇ ਖੁਦ ਦੇ ਵਿੱਚ ਵੀ ਪੋਜ਼ਿਟਿਵਿਟੀ ਆਊਗੀ। ਠੀਕ ਹੈ ਜੀ। ਤੇ ਤੀਸਰਾ ਕੰਮ, ਤੀਸਰਾ ਕੰਮ ਜੀ ਕੀ ਕਰਨਾ ਹੈ ਤੁਸੀਂ, ਜੇ ਤੁਸੀਂ ਜੇ ਤੁਹਾਡੇ ਬੱਚੇ ਕਰਨ ਤਾਂ ਠੀਕ ਹੈ ਜੀ, ਜੇ ਤੁਹਾਡੇ ਬੱਚੇ moolmantar Sahib ji ਦਾ ਜਾਪ ਕਰ ਸਕਦੇ ਆ, ਕਿਉਂਕਿ ਬੱਚੇ ਦੇਖੋ ਸਕੂਲ ਵੀ ਜਾਂਦੇ ਆ ਹਨਾ, ਸੁਬਾਹ ਟਾਈਮ ਇੰਨਾ ਉਹਨਾਂ ਕੋਲ ਟਾਈਮ ਨਹੀਂ ਹੁੰਦਾ। ਚਲੋ ਜੇ ਤੁਹਾਡੇ ਬੱਚਿਆਂ ਦਾ ਅੱਠ ਵਜੇ ਨਾਰਮਲੀ ਸਕੂਲ ਲੱਗਦਾ, ਜੇ ਤੁਹਾਡੇ ਬੱਚਾ ਸਾਢੇ ਸੱਤ ਵਜੇ ਜਾਂਦਾ, ਤੁਸੀਂ ਉਹਨੂੰ ਅੱਧਾ ਘੰਟਾ ਪਹਿਲਾਂ ਉਠਾ ਸਕਦੇ ਹੋ ਤੇ ਜ਼ਰੂਰ ਉਠਾਓ। ਸਿਰਫ ਪੰਦਰਾਂ ਮਿੰਟ, ਘੜੀ ਦੇ ਸਿਰਫ ਪੰਦਰਾਂ ਮਿੰਟ ਬੈਠ ਕੇ ਤੁਸੀਂ moolmantar ਦਾ ਜਾਪ ਬੱਚੇ ਮਾਰਨਿੰਗ ਪੰਦਰਾਂ ਮਿੰਟ ਸਵੇਰੇ ਕਰ ਲੈਣ ਜੀ, ਤੇ ਸ਼ਾਮ ਨੂੰ ਜਦੋਂ ਫ੍ਰੀ ਹੁੰਦੇ ਆ ਜੀ, ਉਹ ਹੋਮਵਰਕ ਵਗੈਰਾ ਕਰਕੇ ਪੰਦਰਾਂ ਮਿੰਟ moolmantar ਦਾ ਜਾਪ ਉਹ ਜ਼ਰੂਰ ਕਰਨ ਜੀ, ਜੇ ਉਹ ਤੁਹਾਡੇ ਬੱਚੇ ਕਰ ਸਕਦੇ ਆ, ਜੇ ਤੁਸੀਂ ਉਹਨਾਂ ਤੋਂ ਕਰਵਾ ਸਕਦੇ ਹੋ। ਠੀਕ ਹੈ ਜੀ। moolmantar ਦਾ ਜਾਪ ਪੰਦਰਾਂ ਮਿੰਟ ਸੁਬਾਹ, ਪੰਦਰਾਂ ਮਿੰਟ ਸ਼ਾਮ ਨੂੰ। ਚਲੋ ਜੇ ਬੱਚਾ ਮਾਰਨਿੰਗ ਟਾਈਮ ਨਹੀਂ ਵੀ ਕਰਦਾ ਨਾ, ਨਹੀਂ ਤੁਹਾਡਾ ਬੱਚਾ ਉੱਠਿਆ ਜਾਂ ਨਹੀਂ ਤੁਸੀਂ ਉਹਨਾਂ ਤੋਂ ਉਹ ਬੱਚੇ ਹੈ ਨਾ ਕਈ ਵਾਰੀ ਨਹੀਂ ਵੀ ਚਲੋ ਉੱਠਦੇ, ਤੇ ਤੁਸੀਂ ਸ਼ਾਮ ਨੂੰ ਪੰਦਰਾਂ ਮਿੰਟ ਦੀ ਡਿਊਟੀ ਜ਼ਰੂਰ ਲਗਾਓ ਉਹਨਾਂ ਦੀ ਕਿ ਤੁਸੀਂ ਪੰਦਰਾਂ ਮਿੰਟ moolmantar ਦਾ ਜਾਪ ਕਰਨਾ ਹੀ ਕਰਨਾ। ਠੀਕ ਹੈ ਜੀ। ਤੇ ਜਦੋਂ ਤੁਸੀਂ ਇਹ ਤਿੰਨ ਚੀਜ਼ਾਂ ਤੁਸੀਂ ਦੇਖੋ ਬੱਚੇ ਕਰਨਗੇ, ਬੱਚੇ ਆਪਣੇ ਆਪ ਪਾਠ ਕਰਨਗੇ, moolmantar ਦਾ ਜਾਪ ਕਰਨਗੇ, ਤੇ ਦੇਖੋ ਬੱਚਿਆਂ ਦੇ ਵਿੱਚ moolmantar ਦੇ ਨਾਲ, ਮੈਂ ਇੱਕ ਵੀਡੀਓ ਦੇਖੀ ਸੀ, ਇੱਕ ਬੱਚਾ ਇੰਨਾ ਨਲਾਇਕ ਸੀਗਾ, ਪੜ੍ਹਨ ਦੇ ਵਿੱਚ ਵੀ ਉਹਦੇ ਬਿਲਕੁਲ ਮਾਰਕਸ ਨਹੀਂ ਆਉਂਦੇ ਸੀ, ਹਮੇਸ਼ਾ ਫੇਲ ਹੁੰਦਾ ਸੀ ਉਹ। ਪਰ ਜਦੋਂ moolmantar ਦਾ ਉਹਨਾਂ ਨੂੰ ਜਾਪ ਦਿੱਤਾ ਗਿਆ, ਜਦੋਂ ਬੱਚੇ ਨੇ moolmantar ਦਾ ਜਾਪ ਕੀਤਾ, ਉਹਦੇ ਨਾਲ ਉਹਦੀ ਪੜ੍ਹਾਈ ਦੇ ਵਿੱਚ ਬਹੁਤ ਫਰਕ ਆਇਆ ਜੀ। ਉਹਦਾ ਮਨ ਵੀ ਪੜ੍ਹਾਈ 'ਚ ਟਿਕਿਆ ਤੇ ਵਧੀਆ ਨੰਬਰ ਲੈ ਕੇ ਜੀ ਉਹ ਬੱਚਾ ਪਾਸ ਹੋਣ ਲੱਗ ਗਿਆ। ਤੇ ਇਹ ਜਿਹੜਾ moolmantar ਦਾ ਜਾਪ ਆ, ਇਹ ਹਰ ਇੱਕ ਕਾਰਜ ਸਵਾਰਦਾ ਜੀ, ਹਰ ਇੱਕ ਕਾਰਜ। ਗੁਰੂ ਨਾਨਕ ਦੇਵ ਜੀ ਨੇ ਆਪਾਂ ਨੂੰ ਦੇਖੋ moolmantar ਸਾਹਿਬ ਦਿੱਤਾ ਹੈ ਨਾ। moolmantar ਦੇ ਵਿੱਚ ਤਾਂ ਕਹਿੰਦੇ ਕਿ ਹਰ ਇੱਕ ਕੋਈ ਦੁੱਖ ਤਕਲੀਫ ਹੈ ਹੀ ਨਹੀਂ ਜਿਹੜੀ moolmantar ਦਾ ਜਾਪ ਕਰਨ ਤੇ ਉਹ ਦੁੱਖ ਤਕਲੀਫ ਆਪਣੀ ਲਾਈਫ 'ਚ ਰਹਿ ਜਾਵੇ, ਉਹਦਾ ਨਾਸ ਹੋਣਾ ਹੀ ਹੋਣਾ ਜੀ। ਪੋਜ਼ੀਟਿਵਿਟੀ ਆਉਣੀ ਹੀ ਆਉਣੀ ਜੀ ਤੁਹਾਡੇ ਘਰ ਦੇ ਵਿੱਚ। moolmantar ਦੇ ਜਾਪ 'ਚ ਬਹੁਤ ਤਾਕਤ ਆ। ਸੋ ਇਹ ਜਿਹੜੇ ਤੁਸੀਂ ਤਿੰਨ ਕੰਮ ਆ, ਤੁਸੀਂ ਇਹ ਜ਼ਰੂਰ ਕਰੋ। ਪਹਿਲਾ ਕੰਮ ਕੀ ਕਰਨਾ ਜੀ, ਮੈਂ ਫਿਰ ਕਹਿ ਦਿੰਦੀ ਹਾਂ, ਅੰਮ੍ਰਿਤ ਵੇਲੇ ਉੱਠੋ, ਤੁਸੀਂ japjisahib ਜੀ ਦਾ ਪਾਠ, chopaisahib ਜੀ ਦਾ ਪਾਠ, ਜਲ ਕੋਲ ਰੱਖਣਾ ਜੀ। ਉਸ ਤੋਂ ਬਾਅਦ ਸਾਰੇ ਘਰ ਦੇ ਵਿੱਚ ਜਲ ਦਾ ਛਿੱਟਾ ਦੇਣਾ ਆ ਤੇ ਤੁਸੀਂ ਵੀ ਛਕਣਾ ਤੇ ਆਪਣੇ ਘਰ ਦੇ ਮੈਂਬਰਸ ਨੂੰ ਵੀ ਉਹ ਛਕਾਉਣਾ। ਚਾਹ ਦੇ ਵਿੱਚ ਨਹੀਂ ਪਾਉਣਾ, ਚਾਹ ਬਣਾਉਂਦੇ ਹੋਏ ਵੀ ਨਹੀਂ ਪਾਉਣਾ। ਫਿਰ ਕੀ ਕਰਨਾ ਜੀ, ਦੂਸਰੇ ਨੰਬਰ ਤੇ ਤੁਸੀਂ ਜਦੋਂ ਪ੍ਰਸ਼ਾਦਾ ਬਣਾਉਣਾ, ਚਾਹੇ ਚਾਹ ਬਣਾਉਣੀ, ਚਾਹੇ ਦਾਲ ਸਬਜ਼ੀ ਬਣਾਉਣੀ, ਕੁਛ ਵੀ ਬਣਾ ਰਹੇ ਹੋ, moolmantar ਸਾਹਿਬ ਦਾ ਜਾਪ ਜ਼ਰੂਰ ਕਰੋ। ਜਦੋਂ ਸਬਜ਼ੀ ਨੂੰ ਤੜਕਾ ਲਗਾਉਂਦੇ ਹੋ ਉਦੋਂ moolmantar ਸਾਹਿਬ ਦਾ ਜਾਪ ਕਰੋ। ਆਟਾ ਗੁੰਨਦੇ ਹੋ, moolmantar ਸਾਹਿਬ ਦਾ ਜਾਪ ਕਰੋ। ਪ੍ਰਸ਼ਾਦਾ ਬਣਾਉਂਦੇ ਹੋ, moolmantar ਸਾਹਿਬ ਦਾ ਜਿਹੜਾ ਜਾਪ ਉਹ ਤੁਸੀਂ ਜ਼ਰੂਰ ਤੁਸੀਂ ਕਰੋ ਜੀ। ਠੀਕ ਹੈ ਜੀ। ਫਿਰ ਤੀਸਰੇ ਨੰਬਰ ਤੇ ਆਪਣੇ ਬੱਚਿਆਂ ਨੂੰ ਜੇ ਤੁਸੀਂ ਕਰਵਾ ਸਕਦੇ ਹੋ ਤੇ ਤੁਸੀਂ moolmantar ਦਾ ਜਾਪ ਪੰਦਰਾਂ ਮਿੰਟ ਜ਼ਰੂਰ ਕਰਵਾਓ ਜੀ ਉਹਨਾਂ ਤੋਂ। ਠੀਕ ਹੈ ਜੀ। ਇਹ ਸੀਗੇ ਜੀ ਅੱਜ ਦੇ ਜਿਹੜੇ ਤਿੰਨ ਜ਼ਰੂਰੀ ਟਿਪਸ ਸੀਗੇ। ਤੇ ਬਾਕੀ ਜੀ ਬਾਣੀ ਦੇ ਵਿੱਚ ਬਹੁਤ ਤਾਕਤ ਆ। ਮੈਂ ਹਰ ਵਾਰ ਕਹਿੰਦੀ ਹੁੰਨੀ ਆ ਕਿ ਜਦੋਂ ਆਪਾਂ ਬਾਣੀ ਪੜ੍ਹਦੇ ਆ ਨਾ ਆਪਣੇ ਘਰ ਦੇ ਵਿੱਚ, ਜਦੋਂ ਆਪਾਂ ਡੇਲੀ ਪੜ੍ਹਦੇ ਆ, ਡੇਲੀ ਬੇਸ ਤੇ, ਜਿਹੜੇ ਅੰਮ੍ਰਿਤ ਵੇਲੇ ਵੀ ਉੱਠਦੇ ਆ ਉਹ ਵੀ ਪਾਠ ਕਰਦੇ ਆ, ਉਸ ਤੋਂ ਬਾਅਦ ਤੁਸੀਂ ਆਪਣਾ ਰਹਿਰਾਸ ਸਾਹਿਬ ਤੇ ਰਾਤ ਨੂੰ ਜੀ ਸੌਣ ਵੇਲੇ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ, ਜਾਣੀ ਜਿਹੜੇ ਜਿਹੜਾ ਬੰਦਾ ਇਹ ਆਪਣੀ ਲਾਈਫ ਦੇ ਵਿੱਚ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਹੁਕਮ ਦਿੱਤਾ ਵਾ ਕਿ ਇਹ ਕਰਨੇ ਹੀ ਕਰਨੇ ਆ ਜੀ। ਤੁਸੀਂ ਆਪਣੀ ਲਾਈਫ ਦੇ ਵਿੱਚ ਡੇਲੀ ਬੇਸ ਤੇ ਇਹ ਰੂਟੀਨ ਨੂੰ ਤੁਸੀਂ ਤੁਸੀਂ ਐਡ ਕਰੋ। ਤੁਸੀਂ ਖੁਦ ਦੇਖਣਾ ਕਿ ਤੁਹਾਡੀ ਲਾਈਫ ਦੇ ਵਿੱਚ ਹੌਲੀ ਹੌਲੀ ਕਿੰਨੇ ਕੁ ਬਦਲਾਵ ਆਏ ਨੇ, ਕਿੰਨੀ ਕੁ ਪੋਜ਼ਿਟਿਵਿਟੀ ਆਉਣੀ ਸ਼ੁਰੂ ਹੋਈ ਆ। ਤੁਹਾਡੇ ਕੰਮ ਜਿਹੜੇ ਨਹੀਂ ਬਣਦੇ ਸੀ, ਉਹ ਬਣਨੇ ਸ਼ੁਰੂ ਹੋ ਜਾਇਆ ਕਰਨਗੇ ਜੀ। ਤੁਸੀਂ ਇੱਕ ਵਾਰੀ ਮੇਰੇ ਕਹੇ ਤੇ ਇਹ ਜ਼ਰੂਰ ਤੁਸੀਂ ਇਹ ਚੀਜ਼ਾਂ ਕਰਕੇ ਦੇਖੋ ਜੀ। ਠੀਕ ਹੈ ਜੀ। ਤੇ ਇਹ ਸੀਗੀ ਜੀ ਅੱਜ ਦੀ ਵੀਡੀਓ। ਕਿਵੇਂ ਦੀ ਲੱਗੀ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, ਤੇ ਨਾਲ ਦੀ ਨਾਲ ਜੀ ਤੁਸੀਂ ਪਲੀਜ਼ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਜਦੋਂ ਅਸੀਂ ਕੋਈ ਨਵੀਂ ਵੀਡੀਓ ਪਾਈਏ ਤਾਂ ਤੁਹਾਡੇ ਕੋਲ ਜ਼ਰੂਰ ਪਹੁੰਚ ਜਾਵੇ ਜੀ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।